ਸਟੂਡੈਂਟ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਤਾਂ ਆਪਣੇ ਜਿਹੜੀ ਹਿਸਟਰੀ ਦਾ ਥਿਊਰੀ ਲੈਕਚਰ ਕੀਤਾ ਸੀਗਾ, ਇਤਿਹਾਸਿਕ ਸੋਮੇ, ਸਭ ਤੋਂ ਪਹਿਲਾਂ ਜਿਹੜਾ ਆਪਾਂ ਲੈਕਚਰ ਕੀਤਾ ਸੀਗਾ, ਤਾਂ ਅੱਜ ਆਪਾਂ ਉਸ ਦੇ ਪੰਜਾਹ ਜਿਹੜੇ ਮੋਸਟ ਇੰਪੋਰਟੈਂਟ ਕੁਐਸਚਨ ਕਰਾਂਗੇ ਇਤਿਹਾਸਿਕ ਸੋਮਿਆਂ ਦੇ। ਔਰ ਜਿਹੜੇ ਆਪਣੇ ਇਸ ਚੈਨਲ ਤੇ ਪਹਿਲੀ ਵਾਰ ਆਏ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਆਉਣ ਵਾਲੀਆਂ ਵੀਡੀਓ ਉਹਨਾਂ ਤੱਕ ਸਭ ਤੋਂ ਪਹਿਲਾਂ ਪਹੁੰਚਦੀਆਂ ਰਹਿਣ। ਔਰ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਆਪਣੇ ਪਲੇਲਿਸਟ ਦੇ ਵਿੱਚ ਜਾ ਕੇ ਥਿਊਰੀ ਲੈਕਚਰ ਆਪਣੇ ਚੈੱਕ ਕਰ ਸਕਦੇ ਆ। ਔਰ ਲਾਸਟ ਦੇ ਵਿੱਚ ਜੇ ਤੁਹਾਨੂੰ ਕਲਾਸ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਆਪਾਂ ਚੱਲਦੇ ਹਾਂ ਆਪਣੇ ਸਭ ਤੋਂ ਪਹਿਲੇ ਕੁਐਸਚਨ ਦੇ ਵੱਲ। ਪਹਿਲਾ ਕੁਐਸਚਨ ਹੈ, ਪ੍ਰਾਚੀਨ ਭਾਰਤੀ ਇਤਿਹਾਸ ਨੂੰ ਜਾਣਨ ਦਾ ਸਭ ਤੋਂ ਮਹੱਤਵਪੂਰਨ, ਸਭ ਤੋਂ ਮਹੱਤਵਪੂਰਨ ਮਤਲਬ ਸਭ ਤੋਂ ਇੰਪੋਰਟੈਂਟ ਜਿਹੜਾ ਆਪਾਂ ਨੂੰ ਸਰੋਤ ਪੁੱਛਿਆ ਗਿਆ ਹੈ ਕੀ ਹੈ? ਉਹ ਸਾਹਿਤਿਕ ਸਰੋਤ ਹੈ, ਪੁਰਾਤੱਤਵ ਸਰੋਤ ਹੈ, ਵਿਦੇਸ਼ੀ ਯਾਤਰੀਆਂ ਦਾ ਵਰਣਨ ਹੈ ਜਾਂ ਲੋਕ ਕਥਾਵਾਂ ਹੈ? ਦੇਖੋ, ਜੇ ਆਪਾਂ ਗੱਲ ਕਰੀਏ ਸਾਹਿਤ ਸਰੋਤ ਦੀ, ਪੁਰਾਤੱਤਵ ਸਰੋਤ ਦੀ, ਵਿਦੇਸ਼ੀ ਯਾਤਰੀਆਂ ਦੇ ਵਰਣਨ ਦੀ, ਲੋਕ ਕਥਾਵਾਂ ਦੀ, ਤਾਂ ਇਹ ਸਾਰੇ ਹੀ ਇਤਿਹਾਸ ਦੇ ਸਰੋਤ ਆ। ਪਰ ਆਪਾਂ ਨੂੰ ਕੀ ਪੁੱਛਿਆ? ਸਭ ਤੋਂ ਇੰਪੋਰਟੈਂਟ। ਤਾਂ ਆਪਣਾ ਜਿਹੜਾ ਸਭ ਤੋਂ ਇੰਪੋਰਟੈਂਟ ਹੈ ਇਹਦੇ ਵਿੱਚ ਉਹ ਕੀ ਬਣ ਜਾਊਗਾ? ਪੁਰਾਤੱਤਵ ਸਰੋਤ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਨੈਕਸਟ ਕੁਐਸਚਨ, ਹੜੱਪਾ ਸਭਿਅਤਾ ਬਾਰੇ ਆਪਾਂ ਪਿੱਛੇ ਪੜ੍ਹਿਆ ਸੀਗਾ, ਉਹਦੀ ਜਿਹੜੀ ਸਾਨੂੰ ਜਾਣਕਾਰੀ ਮਿਲੀ ਉਹਦਾ ਮੁੱਖ ਸਰੋਤ ਕੀ ਸੀਗਾ? ਕੀ ਉਹਦੇ ਤੋਂ ਸਾਨੂੰ ਵੇਦਾਂ ਬਾਰੇ ਪਤਾ ਲੱਗਿਆ, ਕੀ ਸ਼ਿਲਾਲੇਖਾਂ ਬਾਰੇ, ਖੁਦਾਈ ਤੋਂ ਪ੍ਰਾਪਤ ਵਸਤੂਆਂ ਬਾਰੇ ਹੜੱਪਾ ਸਭਿਅਤਾ ਦੀ ਜਾਣਕਾਰੀ ਮਿਲੀ ਜਾਂ ਪੁਰਾਣਾਂ ਤੋਂ? ਤਾਂ ਦੇਖੋ, ਵੇਦ ਪੁਰਾਣਾਂ ਦਾ ਤਾਂ ਉੱਥੇ ਕੋਈ ਕਨਸੈਪਟ ਹੀ ਨਹੀਂ ਸੀਗਾ, ਸ਼ਿਲਾਲੇਖਾਂ ਦਾ ਵੀ ਨਹੀਂ ਸੀ। ਤਾਂ ਉੱਥੇ ਕੀ ਕੀਤੀ ਗਈ ਸੀ? ਖੁਦਾਈ। ਤਾਂ ਜਿਹੜੀ ਖੁਦਾਈ ਤੋਂ ਸਾਨੂੰ ਵਸਤੂਆਂ ਪ੍ਰਾਪਤ ਹੋਈਆਂ ਸੀਗੀਆਂ, ਉਹਨਾਂ ਤੋਂ ਹੀ ਸਾਨੂੰ ਹੜੱਪਾ ਸਭਿਅਤਾ ਬਾਰੇ ਜਿਹੜੀ ਜਾਣਕਾਰੀ ਮਿਲੀ। ਔਰ ਜਿਨ੍ਹਾਂ ਨੇ ਹੜੱਪਾ ਸਭਿਅਤਾ ਵਾਲਾ ਆਪਣਾ ਚੈਪਟਰ ਨਹੀਂ ਕੀਤਾ, ਉਹਦੇ ਆਪਾਂ ਐਮ ਸੀ ਕਿਊ ਵੀ ਕਰਾ ਚੁੱਕੇ ਹਾਂ ਔਰ ਉਹਦਾ ਥਿਊਰੀ ਲੈਕਚਰ ਵੀ ਦੋ ਤਿੰਨ ਆਪਾਂ ਕਰਾਏ ਹੋਏ ਆ, ਉਹ ਤੁਸੀਂ ਚੈੱਕ ਕਰ ਸਕਦੇ ਆ। ਨੈਕਸਟ ਕੁਐਸਚਨ ਹੈ, ਰਿਗਵੇਦ ਕੀ ਹੈ? ਤਾਂ ਆਪਾਂ ਰਿਗਵੇਦ ਬਾਰੇ ਦੱਸਣਾ ਕੀ ਹੈ। ਕਾਨੂੰਨਾਂ ਦੀ ਕਿਤਾਬ ਹੈ, ਭਜਨਾਂ ਦਾ ਸੰਗ੍ਰਹਿ ਹੈ, ਇਤਿਹਾਸਿਕ ਗ੍ਰੰਥ ਹੈ ਜਾਂ ਵਿਗਿਆਨਕ ਬੁੱਕ ਹੈ? ਤਾਂ ਦੇਖੋ, ਜਿਹੜੀ ਕਾਨੂੰਨਾਂ ਦੀ ਕਿਤਾਬ ਤਾਂ ਇਹ ਹੋ ਨਹੀਂ ਸਕਦੀ, ਕਿਉਂਕਿ ਕਾਨੂੰਨਾਂ ਦੀ ਕਿਤਾਬ ਬਾਰੇ ਤਾਂ ਆਪਾਂ ਮਨੂ ਸਮ੍ਰਿਤੀ ਬਾਰੇ ਪੜ੍ਹਿਆ ਸੀਗਾ, ਜਿਹੜੀ ਕਾਨੂੰਨਾਂ ਦੀ ਪਹਿਲੀ ਕਿਤਾਬ ਆ ਭਾਰਤ ਦੀ। ਇਤਿਹਾਸਿਕ ਗ੍ਰੰਥ ਦੇ ਵਿੱਚ ਆਪਾਂ ਭਾਰਤ ਦੀ ਪਹਿਲੀ ਇਤਿਹਾਸਿਕ ਬੁੱਕ ਜਿਹੜੀ ਰਾਜ ਤਰੰਗਣੀ ਪੜ੍ਹੀ ਸੀ, ਜਿਹੜੀ ਕਲਹਨ ਨੇ ਲਿਖੀ ਸੀਗੀ, ਜਿਹੜਾ ਕਨਿਸ਼ਕ ਦੇ ਦਰਬਾਰ ਦੇ ਵਿੱਚ ਰਿਹਾ ਕਰਦਾ ਸੀਗਾ, ਉਹ ਸਾਨੂੰ ਜੰਮੂ ਕਸ਼ਮੀਰ ਦੇ ਇਤਿਹਾਸ ਬਾਰੇ ਜਾਣਕਾਰੀ ਦਿੰਦੀ ਆ। ਤਾਂ ਇਹ ਇੱਕ ਵਿਗਿਆਨਕ ਗ੍ਰੰਥ ਵੀ ਨਹੀਂਗਾ। ਤਾਂ ਇਹ ਕੀ ਹੈ? ਇੱਕ ਭਜਨਾਂ ਦਾ ਸੰਗ੍ਰਹਿ ਹੈ। ਔਰ ਜਿਹੜੇ ਇਹ ਭਜਨ ਗਾਏ ਗਏ ਆ, ਇਹ ਦੇਵੀ ਦੇਵਤਿਆਂ ਦੀ ਪ੍ਰਸ਼ੰਸਾ ਦੇ ਵਿੱਚ ਗਾਏ ਗਏ ਆ। ਤਾਂ ਆਪਾਂ ਉਸ ਟਾਈਮ ਇਹ ਪੜ੍ਹਿਆ ਸੀਗਾ ਥਿਊਰੀ ਲੈਕਚਰ ਦੇ ਵਿੱਚ। ਉਪਨਿਸ਼ਦ ਕਿਸ ਵਿਸ਼ੇ ਨਾਲ ਸੰਬੰਧਿਤ ਹਨ? ਪਹਿਲਾਂ ਤਾਂ ਆਪਾਂ ਨੂੰ ਉਪਨਿਸ਼ਦ ਦਾ ਮਤਲਬ ਪਤਾ ਹੋਣਾ ਚਾਹੀਦਾ ਵੀ ਉਪਨਿਸ਼ਦ ਦਾ ਮਤਲਬ ਕੀ ਹੁੰਦਾ ਹੈ। ਉਪ ਦਾ ਮਤਲਬ ਹੁੰਦਾ ਨੇੜੇ, ਉਪ ਮਤਲਬ ਨੇੜੇ ਤੇ ਨਿਸ਼ਦ ਮਤਲਬ ਬੈਠਣਾ, ਨੇੜੇ ਬੈਠਣਾ, ਇਹ ਉਪਨਿਸ਼ਦ ਦਾ ਮਤਲਬ ਹੈ। ਕਿਸ ਦੇ ਨੇੜੇ ਬੈਠਣਾ? ਆਪਣੇ ਗੁਰੂ ਦੇ ਸਮੀਪ ਬੈਠਣਾ। ਤਾਂ ਇਹਦਾ ਆਪਾਂ ਵਿਸ਼ਾ ਦੱਸਣਾ ਹੈ, ਪੋਲੀਟੀਕਲ ਹੈ, ਰਾਜਨੀਤੀ ਹੈ, ਫਿਲਾਸਫੀ ਹੈ, ਇਕਨੋਮਿਕਸ ਅਰਥ ਸ਼ਾਸਤਰ ਹੈ ਜਾਂ ਭੂਗੋਲ ਜੀਓਗ੍ਰਾਫੀ ਹੈ। ਤਾਂ ਜਿਹੜੇ ਉਪਨਿਸ਼ਦ ਹੈ, ਟੋਟਲ ਇਹਨਾਂ ਦੀ ਗਿਣਤੀ ਇੱਕ ਸੌ ਅੱਠ ਸੀਗੀ ਤੇ ਇਹਨਾਂ ਦਾ ਜਿਹੜਾ ਵਿਸ਼ਾ ਹੈ ਉਹ ਫਿਲਾਸਫੀ ਹੈ। ਔਰ ਜੇ ਆਪਾਂ ਨੂੰ ਇਹਨਾਂ ਦੀ ਗਿਣਤੀ ਪੁੱਛੀ ਜਾਂਦੀ ਹੈ ਤਾਂ ਗਿਣਤੀ ਕਿੰਨੀ ਆ? ਇੱਕ ਸੌ ਅੱਠ।
ਨੈਕਸਟ ਕੁਐਸਚਨ ਆਪਣਾ ਹੈ, ਉਪਨਿਸ਼ਦ ਕਿਸ ਵਿਸ਼ੇ ਨਾਲ ਸੰਬੰਧਿਤ ਹੈ? ਆਪਾਂ ਪਿੱਛੇ ਕੁਐਸਚਨ ਡਿਸਕਸ ਕਰ ਚੁੱਕੇ ਹਾਂ, ਫਿਲਾਸਫੀ ਨਾਲ ਰਿਲੇਟਡ ਹੈ। ਪਰ ਦੇਖੋ, ਜਿਹੜੇ ਆਪਾਂ ਕੁਐਸਚਨ ਦੇ ਨਾਲ ਐਕਸਪਲੇਨੇਸ਼ਨ ਕਰਦੇ ਆ ਨਾ, ਉਹ ਜ਼ਰੂਰ ਆਪਾਂ ਨੂੰ ਧਿਆਨ 'ਚ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਕੁਐਸਚਨ ਨਾਲ ਰਿਲੇਟਡ ਆਪਾਂ ਤਿੰਨ ਤਿੰਨ ਚਾਰ ਚਾਰ ਫੈਕਟ ਕਰ ਰਹੇ ਹਾਂ। ਤਾਂ ਦੇਖੋ, ਪੰਜਾਹ ਕੁਐਸਚਨਾਂ ਤੇ ਆਪਣੇ ਲਗਭਗ ਡੇਢ ਸੌ ਕਨਸੈਪਟ ਕਲੀਅਰ ਹੋ ਜਾਂਦੇ ਆ ਇੱਕ ਇੱਕ ਲੈਕਚਰ ਦੇ ਵਿੱਚ। ਤਾਂ ਆਪਣਾ ਇਹਦਾ ਰਾਈਟ ਆਨਸਰ ਕੀ ਬਣਿਆ ਸੀਗਾ? ਫੀ ਉਪਨਿਸ਼ਦ ਦਾ ਮਤਲਬ ਹੁੰਦਾ ਨੇੜੇ ਬੈਠਣਾ, ਆਪਣਾ ਗੁਰੂ ਦੇ ਨੇੜੇ ਬੈਠਣਾ, ਔਰ ਇਹਨਾਂ ਦੀ ਟੋਟਲ ਗਿਣਤੀ ਇੱਕ ਸੌ ਅੱਠ ਹੈ। ਤੇ ਨੈਕਸਟ ਆਪਾਂ ਕੁਐਸਚਨ ਹੈ, ਮਹਾਭਾਰਤ ਕਿਸ ਨੇ ਲਿਖਿਆ ਹੈ? ਤਾਂ ਵਾਲਮੀਕੀ ਜੀ ਨੇ। ਦੇਖੋ, ਵਾਲਮੀਕੀ ਜੀ ਨੇ ਤਾਂ ਰਮਾਇਣ ਲਿਖੀ ਸੀਗੀ, ਇੱਕ ਕਨਸੈਪਟ ਆਪਣਾ ਕਲੀਅਰ ਹੋ ਗਿਆ। ਕਾਲੀਦਾਸ, ਕਾਲੀਦਾਸ ਨੇ ਬਹੁਤ ਸਾਰੀਆਂ ਬੁੱਕਸ ਲਿਖੀਆਂ ਸੀਗੀਆਂ, ਗੁਪਤ ਕਾਲ ਦੇ ਵਿੱਚ ਹੋਇਆ ਸੀ ਕਾਲੀਦਾਸ ਜਿਹੜਾ ਸੀਗਾ, ਔਰ ਇਸ ਨੇ ਰਘੂਵੰਸ਼ਮ, ਰਿਤੂ ਸੰਹਾਰ, ਮਾਲਵਕਾਗਨੀ ਮਿੱਤਰਮ, ਇਸ ਤਰੀਕੇ ਸੱਤ ਅੱਠ ਪੁਸਤਕਾਂ ਇਹਦੀਆਂ ਮੋਸਟ ਇੰਪੋਰਟੈਂਟ ਸੀ, ਉਹ ਆਪਾਂ ਅੱਗੇ ਪੜ੍ਹਾਂਗੇ ਵੀ ਉਹਨਾਂ ਬਾਰੇ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਵੇਦ ਵਿਆਸ। ਔਰ ਜੇ ਆਪਾਂ ਇਸ ਮਹਾਭਾਰਤ ਦੀ ਗੱਲ ਕਰੀਏ ਤਾਂ ਇਸ ਦਾ ਜਿਹੜਾ ਓਲਡ ਨੇਮ ਆ, ਜਿਹੜਾ ਪੁਰਾਣਾ ਨਾਮ ਆ, ਉਹ ਕੀ ਸੀਗਾ? ਜੈ ਸਹਿਤਾ। ਤੇ ਇਸ ਦਾ ਆਪਾਂ ਨੂੰ ਪੁਰਾਣਾ ਨਾਮ ਵੀ ਪੁੱਛਿਆ ਜਾ ਸਕਦਾ ਵੀ ਇਹਦਾ ਪੁਰਾਣਾ ਨਾਮ ਕੀ ਸੀਗਾ, ਤੇ ਇਸ ਦਾ ਨਾਮ ਕੀ ਸੀਗਾ? ਜੈ ਸਹਿਤਾ। ਦੇਖੋ, ਜਿਹੜਾ ਇਸ ਦਾ ਜਦੋਂ ਇਸ ਦੇ ਵਿੱਚ ਚੌਵੀ ਸੌ ਸ਼ਲੋਕ ਸੀਗੇ ਤਾਂ ਉਸ ਟਾਈਮ ਇਸ ਦਾ ਨਾਮ ਕੀ ਸੀਗਾ? ਜੈ ਸਹਿਤਾ। ਤੇ ਜਦੋਂ ਇਹਦੇ ਵਿੱਚ ਜਿਹੜੇ ਸ਼ਲੋਕ ਆ ਉਹ ਅਠਾਸੀ ਸੌ ਹੋ ਗਏ ਸੀਗੇ ਤਾਂ ਫਿਰ ਇਹਦਾ ਨਾਮ ਕੀ ਰੱਖਤਾ ਸੀਗਾ? ਭਾਰਤ। ਔਰ ਜਦੋਂ ਇੱਕ ਲੱਖ ਤੋਂ ਵੱਧ ਗਏ ਤਾਂ ਫਿਰ ਇਸ ਦਾ ਨਾਮ ਕੀ ਰੱਖਤਾ ਸੀ? ਮਹਾਭਾਰਤ। ਤਾਂ ਦੇਖੋ, ਇੱਕ ਕੁਐਸਚਨ ਦੇ ਵਿੱਚੋਂ ਆਪਣੇ ਕਿੰਨੇ ਕਨਸੈਪਟ ਕਲੀਅਰ ਹੋਏ ਆ। ਤਾਂ ਆਪਾਂ ਚੱਲਦੇ ਆਪਣੇ ਨੈਕਸਟ ਕੁਐਸਚਨ ਦੇ ਵੱਲ। ਤਾਂ ਇਹ ਆਪਾਂ ਪਿੱਛੇ ਕੁਐਸਚਨ ਕਰ ਚੁੱਕੇ ਹਾਂ, ਮਹਾਭਾਰਤ ਕਿਸ ਨੇ ਲਿਖਿਆ ਸੀਗਾ? ਵੇਦ ਵਿਆਸ ਜੀ ਨੇ। ਔਰ ਵਾਲਮੀਕੀ ਜੀ ਨੇ ਰਮਾਇਣ ਲਿਖੀ ਸੀਗੀ। ਕਾਲੀਦਾਸ ਦੀਆਂ ਬੁੱਕਸ ਬਾਰੇ ਆਪਾਂ ਪੜ੍ਹ ਚੁੱਕੇ ਹਾਂ। ਅਰਥ ਸ਼ਾਸਤਰ ਦਾ ਲੇਖਕ ਕੌਣ ਸੀ? ਮੋਸਟ ਇੰਪੋਰਟੈਂਟ ਬੁੱਕ ਆ ਇਹ। ਬੁੱਕ ਜ਼ਰੂਰ ਅਰਥ ਸ਼ਾਸਤਰ ਸੀਗੀ, ਪਰ ਇਹ ਜਿਹੜੀ ਪੋਲੀਟੀਕਲ ਦੀ ਵੀ ਬੁੱਕ ਸੀਗੀ, ਰਾਜਨੀਤੀ ਦੀ ਬੁੱਕ ਸੀਗੀ। ਆਪਾਂ ਨੂੰ ਪਹਿਲਾ ਕਨਸੈਪਟ ਤਾਂ ਆਪਾਂ ਨੂੰ ਇਹੀ ਕਲੀਅਰ ਹੋਣਾ ਚਾਹੀਦਾ। ਔਰ ਜਿਹੜੀ ਕਿਹੜੀ ਭਾਸ਼ਾ ਦੇ ਵਿੱਚ ਲਿਖੀ ਗਈ ਸੀ? ਤਾਂ ਇਹ ਸੰਸਕ੍ਰਿਤ ਭਾਸ਼ਾ ਦੇ ਵਿੱਚ ਲਿਖੀ ਗਈ ਸੀ। ਕਿਸ ਨੇ ਲਿਖੀ ਸੀ? ਕੌਟਲਿਆ ਜਾਂ ਚਾਣਕਿਆ ਨੇ। ਔਰ ਇਸ ਕੌਟਲਿਆ ਦਾ ਮਤਲਬ ਕੀ ਹੁੰਦਾ? ਕੌਟਲਿਆ ਦਾ ਅਰਥ ਹੁੰਦਾ ਤੇਜ਼ ਬੁੱਧੀ ਵਾਲਾ, ਤੇਜ਼ ਬੁੱਧੀ ਵਾਲਾ। ਕੌਟਲਿਆ ਦਾ ਮਤਲਬ ਕੀ ਹੁੰਦਾ? ਤੇਜ਼ ਬੁੱਧੀ ਵਾਲਾ। ਔਰ ਜਿਹੜਾ ਇਹ ਕੌਟਲਿਆ, ਇਸ ਦੇ ਹੋਰ ਵੀ ਬਹੁਤ, ਇਸ ਦੇ ਬਚਪਨ ਦਾ ਨਾਮ ਵਿਸ਼ਨੂੰ ਗੁਪਤ ਸੀਗਾ। ਇਹ ਵੀ ਆਪਾਂ ਨੂੰ ਪੁੱਛਿਆ ਜਾ ਸਕਦਾ, ਇਹਦੇ ਬਚਪਨ ਦਾ ਨਾਮ ਕੀ ਸੀ? ਵਿਸ਼ਨੂੰ ਗੁਪਤ। ਹੋ ਸਕਦਾ ਆਪਾਂ ਨੂੰ ਅਰਥ ਸ਼ਾਸਤਰ ਦਾ ਲੇਖਕ ਵਿਸ਼ਨੂੰ ਗੁਪਤ ਪੁੱਛ ਲੈਣ, ਕੌਟਲਿਆ ਆਪਾਂ ਨੂੰ ਆਪਸ਼ਨਾਂ 'ਚ ਹੀ ਨਾ ਪਾਉਣ, ਤਾਂ ਆਪਾਂ ਨੂੰ ਕਿਵੇਂ ਵੀ ਉਲਝਾਇਆ ਜਾ ਸਕਦਾ। ਜਿਹੜੀ ਬੁੱਕ ਸੀ ਇਹ ਇਹ ਸਾਨੂੰ ਮੌਰੀਆ ਸਾਮਰਾਜ ਦੇ ਬਾਰੇ ਜਾਣਕਾਰੀ ਦਿੰਦੀ ਸੀ। ਇਹ ਵੀ ਆਪਾਂ ਨੂੰ ਪੁੱਛਿਆ ਜਾ ਸਕਦਾ ਇਹਦਾ ਵਿਸ਼ਾ ਕੀ ਸੀਗਾ। ਤਾਂ ਇਸ ਦਾ ਸਾਨੂੰ ਬਹੁਤ ਸਾਰੀਆਂ ਜਾਣਕਾਰੀਆਂ ਮਿਲੀਆਂ ਇਸ ਬਾਰੇ। ਜੇ ਆਪਾਂ ਗੱਲ ਕਰੀਏ ਪਾਣਨੀ ਦੀ, ਤਾਂ ਪਾਣਨੀ ਨੇ ਵਿਆਕਰਨ ਦੀ ਪਹਿਲੀ ਬੁੱਕ ਲਿਖੀ ਸੀਗੀ, ਜਿਸ ਨੂੰ ਕੀ ਬੋਲਿਆ ਗਿਆ ਸੀ? ਅਸ਼ਟਾਧਿਆਇ। ਤਾਂ ਇਹ ਵਿਆਕਰਨ ਦੀ ਇਹਨੇ ਪਹਿਲੀ ਬੁੱਕ ਲਿਖੀ ਸੀਗੀ। ਪਤੰਜਲੀ ਯੋਗ ਦਰਸ਼ਨ ਲਈ ਫੇਮਸ ਆ, ਇਹ ਵੀ ਆਪਾਂ ਪੜ੍ਹਿਆ ਸੀ ਪਤੰਜਲੀ ਬਾਰੇ ਵੀ। ਤਾਂ ਚੱਲਦੇ ਹਾਂ ਆਪਾਂ ਆਪਣੇ ਨੈਕਸਟ ਕੁਐਸਚਨ। ਨੈਕਸਟ ਕੁਐਸਚਨ ਹੈ, ਮੈਗਸਥਨੀਜ਼ ਦੁਆਰਾ ਲਿਖੀ ਬੁੱਕ ਕਿਹੜੀ ਸੀ? ਰਾਜ ਤਰੰਗਣੀ, ਇੰਡੀਕਾ, ਮੁਦਰਾ ਰਾਖਸ਼, ਅਸ਼ਟਾਧਿਆਇ। ਦੇਖੋ, ਮੈਗਸਥਨੀਜ਼ ਨੇ ਬੁੱਕ ਲਿਖੀ ਸੀ ਇੰਡੀਕਾ। ਇਹ ਸਾਨੂੰ ਕਾਹਦੇ ਬਾਰੇ ਦੱਸਦੀ ਸੀਗੀ? ਮੌਰੀਆ ਸਾਮਰਾਜ ਬਾਰੇ। ਮੌਰੀਆ ਸਾਮਰਾਜ ਬਾਰੇ ਤੋਂ ਸਾਨੂੰ ਜਾਣਕਾਰੀ ਮਿਲੀ ਆ। ਔਰ ਜੇ ਆਪਾਂ ਗੱਲ ਕਰੀਏ ਰਾਜ ਤਰੰਗਣੀ ਦੀ, ਤਾਂ ਰਾਜ ਤਰੰਗਣੀ ਕਿਹਦੀ ਬੁੱਕ ਹੈ? ਤਾਂ ਇਹ ਕਲਹਨ ਦੀ ਬੁੱਕ ਹੈ। ਔਰ ਇਹ ਜਿਹੜੀ ਬੁੱਕ ਹੈ, ਤਾਂ ਇਹ ਸਾਨੂੰ ਜੰਮੂ ਕਸ਼ਮੀਰ ਦੇ ਇਤਿਹਾਸ ਬਾਰੇ ਦੱਸਦੀ ਆ। ਇਹ ਵੀ ਆਪਾਂ ਨੂੰ ਪੁੱਛਿਆ ਜਾ ਸਕਦਾ, ਕਾਹਦੇ ਬਾਰੇ ਦੱਸਦੀ ਆ? ਜੰਮੂ ਐਂਡ ਕਸ਼ਮੀਰ ਦੇ ਇਤਿਹਾਸ ਬਾਰੇ। ਔਰ ਜਿਹੜਾ ਇਹ ਕਲਹਨ ਸੀਗਾ, ਇਹ ਕਨਿਸ਼ਕ ਦੇ ਦਰਬਾਰ ਦੇ ਵਿੱਚ ਰਹਿੰਦਾ ਹੁੰਦਾ ਸੀ। ਮੁਦਰਾ ਰਾਖਸ਼ ਜਿਹੜੀ ਬੁੱਕ ਹੈ, ਇਹ ਵਿਸਾਖ ਦੱਤ ਦੀ ਰਚਨਾ ਹੈ। ਅਸ਼ਟਾਧਿਆਇ ਜਿਹੜੀ ਹੈ, ਪਾਣਨੀ ਦੀ ਰਚਨਾ ਹੈ। ਦੇਖੋ, ਇੱਕ ਕੁਐਸਚਨ ਦੇ ਨਾਲ ਆਪਾਂ ਕਿੰਨੇ ਕਨਸੈਪਟ ਕਲੀਅਰ ਕਰ ਚੁੱਕੇ ਹਾਂ, ਸਾਰੇ ਨੋਟ ਕਰ ਲਿਓ। ਨੈਕਸਟ ਕੁਐਸਚਨ ਹੈ, ਪ੍ਰਾਚੀਨ ਭਾਰਤ ਦੇ ਕਿਸ ਖੇਤਰ ਬਾਰੇ ਜਾਣਕਾਰੀ ਰਾਜ ਤਰੰਗਣੀ ਇੱਕ ਮਹੱਤਵਪੂਰਨ ਸਰੋਤ ਹੈ? ਇਹ ਆਪਾਂ ਗੱਲ ਕਰ ਚੁੱਕੇ ਹਾਂ। ਰਾਜ ਤਰੰਗਣੀ ਆਪਾਂ ਨੂੰ ਕਾਹਦੇ ਇਤਿਹਾਸ ਬਾਰੇ ਦੱਸਦੀ ਆ? ਆਪ ਆਪਣਾ ਆਨਸਰ ਜੰਮੂ ਐਂਡ ਕਸ਼ਮੀਰ। ਔਰ ਇਹ ਬੁੱਕ ਕਿਹਦੀ ਸੀਗੀ? ਕਲਹਨ ਦੀ ਬੁੱਕ ਸੀਗੀ ਇਹ। ਨੈਕਸਟ ਕੁਐਸਚਨ ਹੈ, ਨਾਈਨਥ ਕੁਐਸਚਨ ਹੈ ਆਪਣੇ ਕੋਲੇ, ਔਰ ਜਿਹੜਾ ਕਾਲੀਦਾਸ ਦੀਆਂ ਰਚਨਾਵਾਂ ਹੈ, ਕਹਿੰਦੇ ਕਿਸ ਕਾਲ ਦੀਆਂ ਜਾਣਕਾਰੀ ਦਿੰਦੀਆਂ ਸਾਨੂੰ? ਮਤਲਬ ਜਿਹੜਾ ਕਾਲੀਦਾਸ ਦੀਆਂ ਰਚਨਾਵਾਂ ਕਿਹੜੇ ਕਾਲ ਬਾਰੇ ਜਾਣਕਾਰੀ ਦਿੰਦੀਆਂ? ਤਾਂ ਇਹ ਸਾਨੂੰ ਗੁਪਤ ਕਾਲ ਦੇ ਬਾਰੇ ਜਾਣਕਾਰੀ ਦਿੰਦੀਆਂ। ਇਹ ਆਪਾਂ ਪਿੱਛੇ ਕੁਐਸਚਨ ਡਿਸਕਸ ਕਰ ਚੁੱਕੇ ਸੀਗੇ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਔਰ ਜੇ ਆਪਾਂ ਮੌਰਿਆ ਕਾਲ ਦੀ ਗੱਲ ਕਰੀਏ, ਤਾਂ ਮੌਰਿਆ ਕਾਲ ਦੀ ਇੰਡੀਕਾ ਬੁੱਕ ਆਪਾਂ ਪੜ੍ਹੀ ਸੀ ਮੈਗਸਥਨੀਜ਼ ਦੀ, ਜਾਂ ਫਿਰ ਆਪਾਂ ਜਿਹੜੀ ਇੱਕ ਹੋਰ ਵੀ ਅੱਗੇ ਬੁੱਕ ਪੜ੍ਹਾਂਗੇ ਆਪਾਂ, ਉਹ ਵੀ ਸਾਨੂੰ ਮੌਰਿਆ ਕਾਲ ਬਾਰੇ ਜਾਣਕਾਰੀ ਦਿੰਦੀ ਆ। ਹਿਊਨ ਸੌਂਗ ਕਿਸ ਸਮਰਾਟ ਦੇ ਸਮੇਂ ਭਾਰਤ ਵਿੱਚ ਆਏ? ਤੇ ਇਹ ਆਪਾਂ ਮੈਂ ਤੁਹਾਨੂੰ ਇੱਕ ਇਹਦਾ ਸੌਖਾ ਜਿਹਾ ਤਰੀਕਾ ਦੱਸਿਆ ਸੀਗਾ, ਹਾਹੇ ਤੇ ਹਰਸ਼ਵਰਧਨ ਤੇ ਹਾਹੇ ਤੇ ਹਿਊਨ ਸੌਂਗ। ਤੇ ਭਾਰਤ ਆਇਆ ਸੀਗਾ ਲਗਭਗ ਛੇ ਸੌ ਛੇ ਦੇ ਵਿੱਚ ਇਹ ਜਿਹੜਾ ਗੱਦੀ ਤੇ ਬੈਠਦਾ ਸੀਗਾ ਜਿਹੜਾ ਹਰਸ਼ਵਰਧਨ ਸੀਗਾ, ਤੇ ਛੇ ਸੌ ਸੰਤਾਲੀ ਤੱਕ ਇਹ ਗੱਦੀ ਤੇ ਬੈਠਾ ਰਿਹਾ ਸੀਗਾ। ਤਾਂ ਇਹ ਜਿਹੜਾ ਹਿਊਨ ਸੌਂਗ ਇਸੇ ਦੇ ਸਮੇਂ 'ਚ ਹੀ ਭਾਰਤ ਦੇ ਵਿੱਚ ਆਇਆ ਸੀਗਾ। ਨੈਕਸਟ ਕੁਐਸਚਨ, ਜੇ ਆਪਾਂ ਗੱਲ ਕਰੀਏ ਸਮੁੰਦਰਗੁਪਤ ਦੀ, ਤਾਂ ਇਸ ਨੂੰ ਭਾਰਤ ਦਾ ਨੈਪੋਲੀਅਨ ਕਿਹਾ ਜਾਂਦਾ ਹੈ। ਔਰ ਜੇ ਪੰਜਾਬ ਦੇ ਨੈਪੋਲੀਅਨ ਦੀ ਗੱਲ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਹੈ। ਜੇ ਦੁਨੀਆ ਦੇ ਨੈਪੋਲੀਅਨ ਦੀ ਗੱਲ ਕਰੀਏ ਤਾਂ ਉਹ ਬੋਨਾਪਾਰਟ ਨੂੰ ਮੰਨਿਆ। ਚੱਲਦੇ ਹਾਂ ਆਪਾਂ ਆਪਣੇ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਹੈ, ਫਾਹੀਆਨ ਕਿਸ ਦੇ ਸਮੇਂ ਆਇਆ ਸੀਗਾ? ਚੰਦਰਗੁਪਤ ਦੂਜਾ, ਜਿਹਨੂੰ ਅਸੀਂ ਵਿਕਰਮਾਦਿੱਤਿਆ ਬੋਲਿਆ ਗਿਆ, ਅਕਬਰ, ਸਮੁੰਦਰਗੁਪਤ, ਕਨਿਸ਼ਕ। ਤਾਂ ਜਿਹੜਾ ਫਾਹੀਆਨ ਭਾਰਤ ਦੇ ਵਿੱਚ ਆਇਆ ਸੀ, ਇਹ ਚੰਦਰਗੁਪਤ ਦੂਜੇ ਜਾਂ ਵਿਕਰਮਾਦਿੱਤਿਆ ਦੇ ਸਮੇਂ ਆਇਆ ਸੀਗਾ। ਔਰ ਜੇ ਆਪਾਂ ਗੱਲ ਕਰੀਏ ਸਮੁੰਦਰ ਦੀ ਗੁਪਤ ਦੀ, ਆਪਾਂ ਪਿੱਛੇ ਗੱਲ ਕਰ ਚੁੱਕੇ ਹਾਂ, ਇਸ ਨੂੰ ਭਾਰਤ ਦਾ ਨੈਪੋਲੀਅਨ ਬੋਲਿਆ ਗਿਆ ਹੈ। ਕਨਿਸ਼ਕ ਦੀ ਗੱਲ ਵੀ ਆਪਾਂ ਪਿੱਛੇ ਕਰ ਚੁੱਕੇ ਹਾਂ, ਇਹ ਕੁਸ਼ਾਣ ਵੰਸ਼ ਦਾ ਸਭ ਤੋਂ ਮੇਨ ਰਾਜਾ ਸੀਗਾ, ਮਹੱਤਵਪੂਰਨ ਰਾਜਾ ਸੀ। ਤਾਂ ਨੈਕਸਟ ਕੁਐਸਚਨ ਹੈ, ਸ਼ਿਲਾਲੇਖਾਂ ਦੇ ਅਧਿਐਨ ਨੂੰ ਕੀ ਕਿਹਾ ਜਾਂਦਾ ਹੈ? ਨਿਊਮਿਸਮੈਟਿਕਸ, ਐਪੀਗ੍ਰਾਫੀ, ਪੈਲਿਓਗ੍ਰਾਫੀ, ਆਰਕੀਓਲੋਜੀ। ਤਾਂ ਜਿਹੜਾ ਸ਼ਿਲਾਲੇਖਾਂ ਦਾ ਅਧਿਐਨ ਆ, ਇਹ ਆਪਣਾ ਬਣ ਜਾਊਗਾ ਨਿਊਮਿਸਮੈਟਿਕਸ। ਤੇ ਇਹਦਾ ਰਾਈਟ ਆਨਸਰ ਕੀ ਬਣ ਜਾਊਗਾ? ਏ। ਚੱਲਦੇ ਹਾਂ ਆਪਾਂ ਆਪਣੇ ਨੈਕਸਟ ਕੁਐਸਚਨ ਵੱਲ। ਤਾਂ ਨੈਕਸਟ ਕੁਐਸਚਨ ਹੈ, ਅਸ਼ੋਕ ਦੇ ਜ਼ਿਆਦਾਤਰ ਸ਼ਿਲਾਲੇਖ ਕਿਸ ਲਿਪੀ ਵਿੱਚ ਲਿਖੇ? ਦੇਖੋ, ਹੁਣ ਕੁਐਸਚਨ ਦੇ ਵਿੱਚੋਂ ਹੀ ਆਪਾਂ ਨੂੰ ਕਨਸੈਪਟ ਕਲੀਅਰ ਹੋ ਰਿਹਾ। ਜ਼ਿਆਦਾਤਰ ਸ਼ਿਲਾਲੇਖਾਂ ਦੀ ਗੱਲ ਕੀਤੀ ਗਈ, ਆਪਾਂ ਨੂੰ ਵੈਸੇ ਨਹੀਂ ਪੁੱਛਿਆ ਵੀ ਉਹਦੇ ਸ਼ਿਲਾਲੇਖ ਕਿਹੜੀ ਭਾਸ਼ਾ ਦੇ ਵਿੱਚ ਸੀਗੇ। ਤਾਂ ਆਪਾਂ ਨੂੰ ਜ਼ਿਆਦਾਤਰ ਸ਼ਿਲਾਲੇਖਾਂ ਦੀ ਗੱਲ ਕੀਤੀ ਗਈ ਹੈ, ਜ਼ਿਆਦਾਤਰ ਸ਼ਿਲਾਲੇਖ ਉਹਦੇ ਕਿਹੜੀ ਭਾਸ਼ਾ ਦੇ ਵਿੱਚ ਸੀਗੇ। ਤਾਂ ਜੇ ਆਪਾਂ ਜ਼ਿਆਦਾਤਰ ਸ਼ਿਲਾਲੇਖਾਂ ਦੀ ਗੱਲ ਕਰੀਏ ਤਾਂ ਉਹ ਦੇਵਨਾਗਰੀ 'ਚ ਸੀ, ਖਰੋਸ਼ਟੀ ਸੀ, ਬ੍ਰਹਮੀ ਸੀ ਜਾਂ ਗੁਰਮੁਖੀ ਸੀ? ਦੇਖੋ, ਗੁਰਮੁਖੀ ਲਿਪੀ ਤਾਂ ਇਹਨੇ ਯੂਜ਼ ਹੀ ਨਹੀਂ ਕੀਤੀ, ਦੇਵਨਾਗਰੀ ਵੀ ਨਹੀਂ ਯੂਜ਼ ਕੀਤੀ, ਬ੍ਰਹਮੀ ਤੇ ਖਰੋਸ਼ਟੀ ਹੀ ਯੂਜ਼ ਕੀਤੀਆਂ, ਇਹਨਾਂ ਦੇ ਵਿੱਚੋਂ ਹੀ ਇੱਕ ਹੋ ਸਕਦੀ। ਔਰ ਆਪਾਂ ਨੂੰ ਸਭ ਤੋਂ ਜ਼ਿਆਦਾ ਸ਼ਿਲਾਲੇਖ ਪੁੱਛਿਆ ਤਾਂ ਸਭ ਤੋਂ ਜ਼ਿਆਦਾ ਬ੍ਰਹਮੀ ਲਿਪੀ ਦੇ ਵਿੱਚ ਸੀਗੇ ਇਹਨਾਂ ਦੇ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਸੀ ਆਨਸਰ। ਸਿੱਕਿਆਂ ਦੇ ਅਧਿਐਨ ਨੂੰ ਕੀ ਕਿਹਾ ਜਾਂਦਾ ਹੈ? ਐਪੀਗ੍ਰਾਫੀ, ਨਿਊਮੈਸਟਿਕ। ਦਾ ਸਿੱਕਿਆਂ ਦੇ ਅਧਿਐਨ ਨੂੰ ਕੀ ਬੋਲਿਆ ਜਾਂਦਾ ਹੈ? ਨਿਊਮੈਸਮੈਟਿਕਸ। ਤਾਂ ਆਪਣਾ ਰਾਈਟ ਆਨਸਰ ਬੀ ਬਣ ਜਾਊਗਾ। ਨੈਕਸਟ, ਪ੍ਰਾਚੀਨ ਭਾਰਤੀ ਇਤਿਹਾਸ ਦੀ ਜਾਣਕਾਰੀ ਦੇਣ ਵਾਲੇ ਪੁਰਾਤੱਤਵ ਸਰੋਤਾਂ ਵਿੱਚੋਂ ਇੱਕ ਹੈ। ਮਤਲਬ ਜਿਹਦੇ ਤੋਂ ਸਾਨੂੰ ਪੁਰਾਤੱਤਵ ਸਰੋਤਾਂ ਬਾਰੇ ਜਾਣਕਾਰੀ ਮਿਲੀ ਆ, ਉਹ ਕੀ ਹੈ? ਕੀ ਉਹ ਵੇਦ ਹੈ? ਨਹੀਂ, ਵੇਦ ਨਹੀਂ ਆ। ਪੁਰਾਣ ਵੀ ਨਹੀਂ ਗੇ, ਕਾਵਿ ਵੀ ਨਹੀਂ ਗੇ, ਤਾਂ ਉਹ ਕੀ ਬਣ ਜਾਣਗੇ? ਭਵਨ ਤੇ ਸਮਾਰਕ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਯੁੱਗ ਪੁਰਾਣ ਕਿਸ ਵਿਧੀ ਨਾਲ? ਯੁੱਗ ਪੁਰਾਣ ਇੱਕ ਰਚਨਾ ਹੈ, ਬੁੱਕ ਹੈ। ਕਾਹਦੀ ਬੁੱਕ ਹੈ? ਵਿਆਕਰਨ ਦੀ ਹੈ, ਜੋਤਿਸ਼ ਦੀ ਹੈ, ਇਤਿਹਾਸ ਦੀ ਹੈ, ਭੂਗੋਲ ਦੀ ਹੈ? ਤਾਂ ਜਿਹੜੀ ਯੁੱਗ ਪੁਰਾਣ ਰਚਨਾ ਹੈ ਤਾਂ ਇੱਕ ਜੋਤਿਸ਼ ਦੀ ਕਿਤਾਬ ਆ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ ਆਨਸਰ ਬਣ ਜਾਊਗਾ। ਨੈਕਸਟ ਕੁਐਸਚਨ, ਹਰਸ਼ ਚਰਿੱਤਰ ਕਿਸ ਦੀ ਰਚਨਾ ਹੈ ਜਾਂ ਹਰਸ਼ ਚਰਿੱਤਰ ਕਿਸ ਨੇ ਲਿਖਿਆ ਹੈ? ਤਾਂ ਇਹ ਜਿਹੜਾ ਹਰਸ਼ ਚਰਿੱਤਰ ਹੈ, ਇੱਕ ਹਰਸ਼ਵਰਧਨ ਦਾ ਦਰਬਾਰੀ ਕਵੀ ਸੀਗਾ, ਉਸ ਦਾ ਨਾਮ ਸੀਗਾ ਬਾਣਭੱਟ। ਤਾਂ ਇਹ ਬਾਣਭੱਟ ਦੀ ਰਚਨਾ ਹੈ। ਤਾਂ ਇਹ ਜਿਹੜਾ ਬਾਣਭੱਟ ਸੀਗਾ, ਇਹ ਹਰਸ਼ਵਰਧਨ ਦਾ ਕੀ ਸੀਗਾ? ਦਰਬਾਰੀ ਕਵੀ ਸੀਗਾ। ਇਹ ਵੀ ਆਪਾਂ ਨੂੰ ਪੁੱਛਿਆ ਜਾ ਸਕਦਾ, ਹਰਸ਼ਵਰਧਨ ਦਾ ਦਰਬਾਰੀ ਕਵੀ ਕੌਣ ਸੀਗਾ? ਬਾਣਭੱਟ। ਰਮਾਇਣ ਦਾ ਲੇਖਕ ਕੌਣ ਹੈ? ਵੇਦ ਵਿਆਸ, ਵਾਲਮੀਕ ਜੀ, ਤੁਲਸੀਦਾਸ, ਕਾਲੀਦਾਸ। ਕਾਲੀਦਾਸ ਬਾਰੇ ਆਪਾਂ ਪਿੱਛੇ ਪੜ੍ਹ ਚੁੱਕੇ ਹਾਂ। ਔਰ ਜੇ ਆਪਾਂ ਵੇਦ ਵਿਆਸ ਦੀ ਗੱਲ ਕਰੀਏ ਤਾਂ ਇਸ ਨੇ ਮਹਾਭਾਰਤ ਲਿਖੀ ਸੀ। ਤੇ ਇਸ ਦਾ ਰਾਈਟ ਆਨਸਰ ਕੀ ਬਣ ਜਾਊਗਾ ਆਪਣੇ ਕੋਲੇ? ਬੀ ਆਨਸਰ, ਭਗਵਾਨ ਵਾਲਮੀਕ ਜੀ ਨੇ। ਔਰ ਜਿਹੜਾ ਰਮਾਇਣ ਦਾ ਵਿਸ਼ਾ ਹੈ ਤਾਂ ਉਹ ਰਾਵਣ ਤੇ ਰਾਮਚੰਦਰ ਦੀ ਲੜਾਈ ਹੈ। ਔਰ ਇਸ ਦੀ ਰਚਨਾ ਕਿਸ ਨੇ ਕੀਤੀ ਆ? ਵਾਲਮੀਕੀ ਜੀ ਨੇ ਕੀਤੀ ਆ। ਨੈਕਸਟ ਕੁਐਸਚਨ, ਕਿਸ ਖੁਦਾਈ ਤੋਂ ਪ੍ਰਾਪਤ ਹੋਣ ਵਾਲੀਆਂ ਵਸਤੂਆਂ, ਕਿਸੇ ਸਥਾਨ ਦੀ ਖੁਦਾਈ ਤੋਂ ਪ੍ਰਾਪਤ ਹੋਣ ਵਾਲੀਆਂ ਵਸਤੂਆਂ ਨੂੰ ਕੀ ਮੰਨਿਆ ਗਿਆ ਹੈ? ਤਾਂ ਆਪਾਂ ਇਹ ਦੱਸਣਾ ਵੀ ਜਿਹੜੀਆਂ ਸਾਨੂੰ ਖੁਦਾਈ ਤੋਂ ਪ੍ਰਾਪਤ ਵਸਤੂਆਂ ਮਿਲਦੀਆਂ ਤਾਂ ਉਹਨਾਂ ਨੂੰ ਅਸੀਂ ਕੀ ਬੋਲਦੇ ਹਾਂ? ਹੱਥ ਲਿਖਤਾਂ ਬੋਲਦੇ ਹਾਂ, ਕਲਾਕ੍ਰਿਤੀਆਂ ਬੋਲਦੇ ਹਾਂ, ਪੁਰਾਤੱਤਵ ਅਵਸ਼ੇਸ਼ ਜਾਂ ਸ਼ਿਲਾਲੇਖ। ਤਾਂ ਜਿਹੜੀਆਂ ਖੁਦਾਈ ਤੋਂ ਸਾਨੂੰ ਪ੍ਰਾਪਤੀਆਂ ਮਿਲਦੀਆਂ, ਜੋ ਚੀਜ਼ਾਂ ਮਿਲਦੀਆਂ, ਉਹਨਾਂ ਨੂੰ ਅਸੀਂ ਕੀ ਬੋਲਦੇ ਹਾਂ? ਪੁਰਾਤੱਤਵ ਅਵਸ਼ੇਸ਼। ਭਾਰਤੀ ਇਤਿਹਾਸ ਲਈ ਵਿਦੇਸ਼ੀ ਯਾਤਰੀਆਂ ਦੇ ਵਰਣਨ ਕਿਉਂ ਮਹੱਤਵਪੂਰਨ ਹਨ? ਕਿਉਂਕਿ ਇਹ ਸਿਰਫ ਕਥਾਵਾਂ ਦੱਸਦੇ ਆ? ਨਹੀਂ, ਇਹ ਸਿਰਫ ਕਥਾਵਾਂ ਨਹੀਂ ਦੱਸਦੇ।
ਇਹ ਸਿਰਫ ਰਾਜਨੀਤੀ ਦੱਸਦੇ ਆ? ਨਹੀਂ। ਤਾਂ ਆਪਣੇ ਕੋਲ ਇੱਕ ਹੀ ਆਨਸਰ ਬਚੀ ਆ, ਕਿਉਂਕਿ ਇਹ ਵੱਖ-ਵੱਖ ਪਹਿਲੂਆਂ ਬਾਰੇ ਬਾਹਰੀ ਨਜ਼ਰੀਆ ਪੇਸ਼ ਕਰਦੇ ਆ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਸੀ। ਨੈਕਸਟ ਕੁਐਸਚਨ ਹੈ ਨੈਕਸਟ ਕੁਐਸਚਨ ਹੈ ਵੇਦਾਂਗ ਕੀ ਹਨ? ਤਾਂ ਆਪਾਂ ਇਹ ਦੱਸਣਾ ਵੇਦਾਂਗ ਕੀ ਹੈ ਆਪਣੇ ਕੋਲੇ। ਕੀ ਇਹ ਵੇਦਾਂ ਦੇ ਛੇ ਸਹਾਇਕ ਗ੍ਰੰਥ ਹਨ, ਜਾਂ ਵੇਦਾਂ ਦਾ ਹੀ ਹਿੱਸਾ ਹਨ, ਜਾਂ ਵੇਦਾਂ ਦੀਆਂ ਟਿੱਪਣੀਆਂ ਹਨ, ਜਾਂ ਵੇਦਾਂ ਦੇ ਦੇਵੀ ਦੇਵਤੇ? ਨਾ ਤਾਂ ਇਹ ਦੇਵੀ ਦੇਵਤੇ ਆ, ਨਾ ਹੀ ਇਹ ਟਿੱਪਣੀਆਂ, ਨਾ ਹੀ ਇਹ ਹਿੱਸੇ ਆ। ਇਹ ਕੀ ਆ? ਵੇਦਾਂ ਦੇ ਛੇ ਸਹਾਇਕ ਗ੍ਰੰਥ ਆ। ਛੇ ਇਹਨਾਂ ਦੇ ਜਿਹੜੇ ਸਹਾਇਕ ਗ੍ਰੰਥ ਮੰਨੇ ਗਏ ਆ। ਔਰ ਆਪਣਾ ਰਾਈਟ ਆਨਸਰ ਕੀ ਬਣ ਜੂਗਾ? ਏ। ਮਨੂ ਸਮ੍ਰਿਤੀ ਕਿਸ ਵਿਸ਼ੇ ਨਾਲ ਸੰਬੰਧਿਤ ਆ? ਦੇਖੋ, ਇਹ ਆਪਾਂ ਪਿੱਛੇ ਡਿਸਕਸ ਕੀਤਾ ਸੀ ਕੁਐਸਚਨ। ਅਰਥ ਸ਼ਾਸਤਰ ਨਾਲ, ਕਾਨੂੰਨ ਤੇ ਸਮਾਜਿਕ ਨਿਯਮਾਂ ਨਾਲ, ਰਾਜਨੀਤੀ ਨਾਲ ਜਾਂ ਫਲਸਫੇ, ਜਿਹਨੂੰ ਅਸੀਂ ਫਿਲਾਸਫੀ ਬੋਲਦੇ ਹਾਂ। ਤਾਂ ਇਹ ਕਾਨੂੰਨ ਅਤੇ ਸਮਾਜਿਕ ਨਿਯਮਾਂ ਨਾਲ ਰਿਲੇਟਡ ਹੈ। ਕਾਨੂੰਨਾਂ ਦੀ ਪਹਿਲੀ ਬੁੱਕ ਸੀਗੀ ਇਹ ਜਿਹੜੀ ਮਨੂ ਸਮ੍ਰਿਤੀ ਸੀ, ਮਨੂ ਨੇ ਇਸ ਦੀ ਰਚਨਾ ਕੀਤੀ ਸੀਗੀ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਨੈਕਸਟ ਕੁਐਸਚਨ, ਜਾਤਕ ਕਥਾਵਾਂ ਕਿਸ ਨਾਲ ਸੰਬੰਧਿਤ ਹੈ? ਆਪਾਂ ਕੱਲ੍ਹ ਵੀ ਡਿਸਕਸ ਕੀਤਾ ਸੀਗਾ ਜਾਤਕ ਕਥਾਵਾਂ, ਜਦੋਂ ਆਪਾਂ ਬੁੱਧ ਧਰਮ ਕੀਤਾ ਸੀਗਾ। ਜੈਨ ਧਰਮ, ਬੁੱਧ ਧਰਮ, ਹਿੰਦੂ ਧਰਮ, ਸਿੱਖ ਧਰਮ। ਤਾਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਹੋ ਗਿਆ ਹੋਣਾ। ਜਾਤਕ ਕਥਾਵਾਂ ਜਿਹੜੀਆਂ ਬੁੱਧ ਧਰਮ ਨਾਲ ਰਿਲੇਟਡ ਸੀ। ਉਹ ਮਹਾਤਮਾ ਬੁੱਧ ਜਿਹੜੇ ਪੁਨਰ ਜਨਮ ਦੀਆਂ ਕਹਾਣੀਆਂ ਦਾ ਇਹਦੇ 'ਚ ਵਰਣਨ ਕੀਤਾ ਗਿਆ। ਲਗਭਗ ਪੰਜ ਸੌ ਉਣੰਜਾ ਕਹਾਣੀਆਂ ਦਾ ਵਰਣਨ ਕੀਤਾ ਗਿਆ ਹੈ। ਕਿਸ ਗੁਪਤ ਸ਼ਾਸਕਾਂ ਦੇ ਸਿੱਕਿਆਂ ਤੋਂ ਉਸਦੇ ਸੰਗੀਤ ਪ੍ਰੇਮੀ ਹੋਣ ਦਾ ਪਤਾ ਲੱਗਦਾ ਹੈ? ਤਾਂ ਉਸ ਬੰਦਾ ਜਿਹੜਾ ਇਹਦਾ ਆਨਸਰ ਹੈ ਜਿਹੜਾ, ਉਹ ਇੱਕ ਵੀਣਾ ਵਜਾਉਂਦੇ ਹੋਏ ਦਿਖਾਇਆ ਗਿਆ, ਸੰਗੀਤ ਦਾ ਪ੍ਰੇਮੀ ਵੀਣਾ ਵਜਾਉਂਦੇ ਹੋਏ। ਚੰਦਰਗੁਪਤ ਮੌਰਿਆ, ਸਮੁੰਦਰਗੁਪਤ, ਕੁਮਾਰਗੁਪਤ, ਸਕੰਦਗੁਪਤ। ਉਹ ਕੌਣ ਸੀਗਾ? ਸਮੁੰਦਰਗੁਪਤ ਸੀਗਾ, ਜਿਹੜਾ ਕੀ ਵਜਾਉਂਦਾ ਹੋਇਆ ਦਿਖਾਇਆ ਗਿਆ, ਵੀਣਾ ਦਾ ਜਿਹੜਾ ਇਹ ਸ਼ੌਕੀਨ ਸੀਗਾ। ਆਪਾਂ ਨੂੰ ਇਹ ਵੀ ਪੁੱਛਿਆ ਜਾ ਸਕਦਾ। ਨੈਕਸਟ ਕੁਐਸਚਨ ਹੈ, ਪੁਰਾਣਾਂ ਦੀ ਕੁੱਲ ਗਿਣਤੀ ਕਿੰਨੀ ਹੈ? ਬਾਰਾਂ, ਅਠਾਰਾਂ, ਵੀਹ ਜਾਂ ਸੋਲਾਂ? ਤਾਂ ਪੁਰਾਣ ਕੁੱਲ ਗਿਣਤੀ ਦੇ ਵਿੱਚ ਕਿੰਨੇ ਆ? ਇਹ ਆਪਾਂ ਈਜ਼ੀ ਕੁਐਸਚਨ ਹੈ, ਤਾਂ ਸਾਰਿਆਂ ਨੂੰ ਪਤਾ ਹੀ ਹੋਊਗਾ ਪੁਰਾਣ ਕਿੰਨੇ ਆ। ਅਠਾਰਾਂ। ਮਤਸਿਆ ਪੁਰਾਣ, ਗਰੁੜ ਪੁਰਾਣ, ਵਿਸ਼ਨੂੰ ਪੁਰਾਣ, ਇਸ ਤਰੀਕੇ ਬਹੁਤ ਸਾਰੇ ਪੁਰਾਣ ਸੀਗੇ। ਕਥਾ ਸਰਿਤ ਸਾਗਰ ਕਿਸ ਨੇ ਲਿਖਿਆ? ਸੋਮਦੇਵ ਨੇ, ਕਸ਼ਮਿੰਦਰ ਨੇ, ਭਵਭੂਤੀ ਨੇ, ਵਿਸ਼ਾਖ ਦੱਤ ਨੇ। ਦੇਖੋ, ਵਿਸ਼ਾਖ ਦੱਤ ਨੇ ਤਾਂ ਮੁਦਰਾ ਰਾਖਸ਼ ਲਿਖੀ ਸੀਗੀ। ਤਾਂ ਆਪਣਾ ਜਿਹੜਾ ਕਥਾ ਸਰਿਤ ਸਾਗਰ ਹੈ, ਕਿਹਦੀ ਰਚਨਾ ਹੈ? ਸੋਮਦੇਵ ਦੀ। ਤਾਂ ਆਪਣਾ ਆਨਸਰ ਕੀ ਬਣ ਜਾਊਗਾ? ਇਹ ਜਿਹੜਾ ਲਾਸਟ ਕੁਐਸਚਨ ਸੀ, ਇਹਦਾ ਆਪਣਾ ਆਨਸਰ ਬਣੂਗਾ ਸੀ। ਨੈਕਸਟ, ਮੁਦਰਾ ਰਾਖਸ਼ ਦਾ ਲੇਖਕ ਕੌਣ ਸੀਗਾ? ਇਹ ਆਪਾਂ ਪਿਛਲੇ ਕੁਐਸਚਨ 'ਚ ਹੀ ਡਿਸਕਸ ਕੀਤਾ ਸੀਗਾ। ਜਿਹੜਾ ਮੁਦਰਾ ਰਾਖਸ਼ ਹੈ, ਕਿਹਦੀ ਰਚਨਾ ਸੀਗੀ? ਕਾਲੀਦਾਸ ਦੀ, ਵਿਸ਼ਾਖ ਦੱਤ ਦੀ, ਬਾਣਭੱਟ ਦੀ ਜਾਂ ਬਾਣਭੱਟ ਦੀ ਆਪਾਂ ਪਿੱਛੇ ਰਚਨਾ ਕਰ ਚੁੱਕੇ ਹਾਂ ਹਰਸ਼ਚਰਿਤ। ਵਿਸ਼ਾਖ ਦੱਤ ਦੀ ਜਿਹੜੀ ਮੁਦਰਾ ਰਾਖਸ਼ ਸੀ, ਕਾਲੀਦਾਸ ਦੀਆਂ ਬਹੁਤ ਸਾਰੀਆਂ ਬੁੱਕਸ ਸੀਗੀਆਂ। ਤਾਂ ਆਪਣਾ ਰਾਈਟ ਆਨਸਰ ਬੀ ਬਣ ਜੂਗਾ।
ਸੰਗਮ ਸਾਹਿਤ ਕਿਹੜੇ ਖੇਤਰ ਨਾਲ ਸੰਬੰਧਿਤ ਹੈ? ਉੱਤਰੀ ਭਾਰਤ ਨਾਲ, ਦੱਖਣੀ ਭਾਰਤ ਨਾਲ, ਪੱਛਮੀ ਭਾਰਤ ਨਾਲ ਜਾਂ ਪੂਰਬੀ ਭਾਰਤ ਨਾਲ? ਤਾਂ ਜਿਹੜਾ ਸੰਗਮ ਸਾਹਿਤ ਹੈ, ਇਹ ਦੱਖਣੀ ਭਾਰਤ ਦੇ ਨਾਲ ਰਿਲੇਟਡ ਸੀਗਾ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? B answer. Next question, ਬਹੁਤ ਇੰਪੋਰਟੈਂਟ ਕੁਐਸਚਨ ਆਪਣੇ ਅੱਜ ਵਾਲੇ। ਅਲ ਬਰੂਨੀ ਦੀ ਕਿਤਾਬ ਦਾ ਨਾਮ ਕੀ ਸੀਗਾ? ਅਲ ਬਰੂਨੀ ਨੇ ਕਿਹੜੀ ਬੁੱਕ ਲਿਖੀ ਸੀ? ਕਿਤਾਬ ਉਲ ਹਿੰਦ, ਰੋਹਿਲਾ, ਤਹਿਕੀਕ ਏ ਹਿੰਦ ਜਾਂ ਉਪਰੋਕਤ ਏ ਤੇ ਸੀ ਦੋਨੇ? ਤਾਂ ਜਿਹੜਾ ਅਲ ਬਰੂਨੀ ਸੀਗਾ, ਤਾਂ ਇਹ ਜਿਹੜਾ ਮਹਿਮੂਦ ਗਜ਼ਨਵੀ ਆਇਆ ਸੀ ਉਹਦੇ ਨਾਲ ਆਇਆ ਸੀ, ਉਸ ਦੇ ਦਰਬਾਰ ਦੇ ਵਿੱਚ ਇਹ ਰਹਿੰਦਾ ਹੁੰਦਾ ਸੀਗਾ। ਤਾਂ ਇਸ ਨੇ ਕਿਤਾਬ ਉਲ ਹਿੰਦ, ਮਤਲਬ ਜਿਹੜਾ ਭਾਰਤ ਦੇ ਇਤਿਹਾਸ ਦੀ ਬੁੱਕ ਲਿਖੀ ਸੀ ਇਹਨੇ, ਔਰ ਤਹਿਕੀਕ ਏ ਹਿੰਦ, ਇਹ ਦੋਨਾਂ ਦੀ ਰਚਨਾ ਕੀਤੀ ਸੀਗੀ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਜਿਹੜੀ ਰੋਹਿਲਾ ਬੁੱਕ ਹੈ, ਇਹ ਤਾਂ ਇਬਨ ਬਤੂਤਾ ਦੀ ਬੁੱਕ ਹੈ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਡੀ। ਇਬਨ ਬਤੂਤਾ ਕਿਸ ਦੇ ਦਰਬਾਰ 'ਚ ਰਹਿੰਦਾ ਹੁੰਦਾ ਸੀ? ਲਾਸਟ ਈਅਰ ਮਾਸਟਰ ਕੇਡਰ 'ਚ ਕੁਐਸਚਨ ਆਇਆ ਸੀਗਾ। ਅਲਾਉਦੀਨ ਖਿਲਜੀ, ਮੁਹੰਮਦ ਬਿਨ ਤੁਗਲਕ, ਫਿਰੋਜ਼ ਸ਼ਾਹ ਤੁਗਲਕ ਜਾਂ ਬਲਬਨ? ਤਾਂ ਇਹ ਮੁਹੰਮਦ ਬਿਨ ਤੁਗਲਕ ਦੇ ਟਾਈਮ ਪੀਰੀਅਡ ਦੇ ਵਿੱਚ ਰਹਿੰਦਾ ਹੁੰਦਾ ਸੀ ਔਰ ਰੋਹਿਲਾ ਜਿਹੜੀ ਬੁੱਕ ਸੀਗੀ, ਉਹ ਇਸੇ ਦੀ ਹੀ ਬੁੱਕ ਸੀ। ਤਾਂ ਆਪਣੇ ਇਹਦੀ ਬੁੱਕ ਦਾ ਨਾਮ ਵੀ ਪੁੱਛਿਆ ਜਾ ਸਕਦਾ, ਇਹਦੀ ਬੁੱਕ ਦਾ ਨਾਮ ਕੀ ਸੀਗਾ? ਰੋਹਿਲਾ। ਚੱਲਦੇ ਹਾਂ ਆਪਾਂ ਆਪਣੇ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਹੈ, ਸ਼ਿਲਾਲੇਖਾਂ ਦੇ ਅਧਿਐਨ ਨਾਲ ਕਿਹੜੀ ਜਾਣਕਾਰੀ ਮਿਲਦੀ ਹੈ? ਸਿਰਫ ਰਾਜਿਆਂ ਦੇ ਨਾਮ ਹੀ ਮਿਲਦੇ ਆ ਸ਼ਿਲਾਲੇਖਾਂ 'ਚ ਸਾਨੂੰ? ਨਹੀਂ, ਸਿਰਫ ਆਪਾਂ ਨੂੰ ਰਾਜਿਆਂ ਦੇ ਨਾਮ ਨਹੀਂ ਮਿਲਦੇ। ਸਿਰਫ ਭੂਗੋਲਿਕ ਜਾਣਕਾਰੀ ਨਹੀਂ, ਸਿਰਫ ਕਲਾ ਬਾਰੇ। ਤਾਂ ਇਹਦਾ ਆਨਸਰ ਕੀ ਬਣ ਜਾਊਗਾ? ਰਾਜਨੀਤਿਕ, ਧਾਰਮਿਕ ਤੇ ਸਮਾਜਿਕ। ਦੇਖੋ, ਮੈਂ ਇੱਕ ਤੁਹਾਨੂੰ ਹੋਰ ਚੀਜ਼ ਦੱਸਦਾ, ਤੁਸੀਂ ਕੋਈ ਵੀ ਇੱਕ ਪੇਪਰ ਦੇਣਾ ਹੁੰਦਾ ਆਪਾਂ, ਜਿਹਦਾ ਆਨਸਰ ਓਨਲੀ ਹੁੰਦਾ ਨਾ, ਉਹ ਬਹੁਤ ਘੱਟ ਆਨਸਰ ਹੁੰਦਾ। ਓਨਲੀ ਮਤਲਬ ਸਿਰਫ, ਇਹਨੂੰ ਤਾਂ ਵੈਸੇ ਹੀ ਕੱਟ ਦੇਣਾ ਹੁੰਦਾ ਆਪਾਂ। ਨਵਾਂ ਜੀਵਨ ਢੰਗ, ਸਮਾਜਿਕ ਢਾਂਚਾ ਅਤੇ ਕਲਾਤਮਕ ਵਿਕਾਸ ਬਾਰੇ ਜਾਣਕਾਰੀ ਕਿੱਥੋਂ ਮਿਲੀ ਆ? ਸਾਹਿਤਿਕ ਸਰੋਤਾਂ ਤੋਂ, ਪੁਰਾਤੱਤਵ ਸਰੋਤਾਂ ਤੋਂ ਜਿਵੇਂ ਕਿ ਬਰਤਨ, ਸੰਦਾਂ ਅਤੇ ਵਿਦੇਸ਼ੀ ਯਾਤਰੀਆਂ ਦੇ ਵਰਣਨ ਤੋਂ। ਤਾਂ ਜਿਹੜਾ ਲੋਕਾਂ ਦਾ ਨਵਾਂ ਜੀਵਨ ਢੰਗ ਆ ਜਾਂ ਸਮਾਜਿਕ ਢਾਂਚੇ ਬਾਰੇ ਸਾਨੂੰ ਜਾਣਕਾਰੀ ਮਿਲੀ ਆ, ਉਹ ਪੁਰਾਤੱਤਵ ਸਰੋਤਾਂ ਤੋਂ ਮਿਲੀ ਆ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ ਆਨਸਰ ਬਣ ਜਾਊਗਾ ਆਪਣਾ। ਨੈਕਸਟ ਕੁਐਸਚਨ ਹੈ, ਕਿਸ ਵੇਦ ਦੇ ਵਿੱਚ ਸਾਨੂੰ ਜੋ ਜਾਦੂ ਟੂਣਿਆਂ ਤੇ ਹੈ? ਤਾਂ ਆਪਾਂ ਇਹ ਦੱਸਣਾ ਵੀ ਉਹ ਕਿਹੜਾ ਜਿਹੜਾ ਵੇਦ ਹੈ ਇਹਨਾਂ ਦੇ ਵਿੱਚੋਂ ਜਿਹਦੇ ਤੋਂ ਸਾਨੂੰ ਜਾਦੂ ਟੂਣਿਆਂ ਬਾਰੇ ਜਾਣਕਾਰੀ ਮਿਲਦੀ ਹੈ। ਦੇਖੋ, ਰਿਗਵੇਦ, ਰਿਗਵੇਦ ਦੇ ਵਿੱਚ ਤਾਂ ਦੇਵੀ ਦੇਵਤਿਆਂ ਦੀ ਪ੍ਰਸ਼ੰਸਾ ਕੀਤੀ ਗਈ, ਤਾਂ ਭਜਨ ਆ, ਇਹ ਤਾਂ ਹੋ ਨਹੀਂ ਸਕਦਾ। ਸਾਮਵੇਦ ਸੰਗੀਤ ਨਾਲ ਰਿਲੇਟਡ ਸੀ ਅਤੇ ਯਜੁਰਵੇਦ ਜਿਹੜਾ ਹੈ, ਇਹ ਯੱਗਾਂ ਨਾਲ ਜਾਂ ਕਰਮਕਾਂਡਾਂ ਨਾਲ ਰਿਲੇਟਡ ਸੀ। ਤਾਂ ਆਪਣੇ ਕੋਲ ਇੱਕ ਹੀ ਆਨਸਰ ਬਚਦਾ, ਅਥਰਵਵੇਦ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? D answer. ਬੋਧੀਸਤਵ ਅਵਲੋਕਤੇਸ਼ਵਰ ਦੀਆਂ ਤਸਵੀਰਾਂ ਕਿੱਥੇ ਮਿਲਦੀਆਂ ਹਨ? ਅਜੰਤਾ, ਇਲੋਰਾ, ਬਾਗ ਗੁਫਾਵਾਂ ਜਾਂ ਸਾਰੇ? ਤਾਂ ਇਹ ਆਪਾਂ ਨੂੰ ਜਿਹੜੀਆਂ ਐਲੋਰਾ ਦੀਆਂ ਗੁਫਾਵਾਂ ਉੱਥੇ ਮਿਲਦੇ ਆ ਔਰ ਜਿਹੜੀਆਂ ਅਜੰਤਾ ਅਤੇ ਐਲੋਰਾ ਦੋਨੇ ਗੁਫਾਵਾਂ ਇਹ ਮਹਾਰਾਸ਼ਟਰ ਸਟੇਟ ਦੇ ਵਿੱਚ ਆ, ਮਹਾਰਾਸ਼ਟਰ ਦੇ ਔਰੰਗਾਬਾਦ ਜ਼ਿਲ੍ਹੇ ਦੇ ਵਿੱਚ ਆ। ਤਾਂ ਇਹ ਵੀ ਆਪਾਂ ਨੂੰ ਕਈ ਵਾਰੀ ਪੁੱਛਿਆ ਜਾ ਸਕਦਾ। ਤਾਂ ਆਪਾਂ ਆਪਣੇ ਨੈਕਸਟ ਕੁਐਸਚਨ ਦੇ ਉੱਪਰ ਚੱਲਦੇ ਹਾਂ।
ਪ੍ਰਾਚੀਨ ਭਾਰਤ ਦੇ ਨਾਟਕੀ ਸਰੋਤਾਂ ਵਿੱਚੋਂ ਇੱਕ ਮਹੱਤਵਪੂਰਨ ਉਦਾਹਰਣ ਕੀ ਹੈ? ਮਤਲਬ ਆਪਾਂ ਇਹ ਦੱਸਣਾ ਵੀ ਇਹਨਾਂ ਚੋਂ ਕਿਹੜੀ ਬੁੱਕ ਆ ਜਿਹੜਾ ਇੱਕ ਨਾਟਕ ਆ। ਅਸ਼ਟਾਧਿਆਏ, ਮੁਦਰਾ ਰਾਖਸ਼, ਮਨੂ ਸਮ੍ਰਿਤੀ ਜਾਂ ਅਰਥ ਸ਼ਾਸਤਰ। ਦੇਖੋ, ਜਿਹੜੀ ਅਰਥ ਸ਼ਾਸਤਰ ਹੈ ਇਹ ਪੋਲੀਟੀਕਲ ਸਾਇੰਸ ਦੀ ਬੁੱਕ ਹੈ। ਮਨੂ ਸਮ੍ਰਿਤੀ ਜਿਹੜੀ ਸਮਾਜਿਕ ਜਿਹੜੇ ਨਿਯਮ ਬਣੇ ਹੁੰਦੇ ਸੀ ਉਹਨਾਂ ਦੀ ਬੁੱਕ ਹੈ, ਇਹ ਵੀ ਕੱਟਿਆ ਗਿਆ। ਅਸ਼ਟਾਧਿਆਏ ਜਿਹੜੀ ਵਿਆਕਰਨ ਦੀ ਬੁੱਕ ਹੈ, ਤਾਂ ਇੱਕੋ ਹੀ ਆਪਣੇ ਕੋਲੇ ਬਚਦਾ ਮੁਦਰਾ ਰਾਖਸ਼। ਇਹ ਕੀ ਸੀ? ਇੱਕ ਨਾਟਕ ਸੀਗਾ ਜਿਹੜਾ ਵਿਸ਼ਾਖ ਦੱਤ ਦੀ ਰਚਨਾ ਸੀਗੀ। ਗੁਪਤ ਕਾਲ ਦੀ ਜਾਣਕਾਰੀ ਲਈ ਕਿਹੜੇ ਮੁੱਖ ਸਰੋਤ ਹਨ? ਵੇਦ, ਫਾਹੀਆਨ ਦੇ ਵਰਣਨ ਅਤੇ ਗੁਪਤ ਸ਼ਾਸਕਾਂ ਦੇ ਸ਼ਿਲਾਲੇਖ, ਸਿੱਕੇ, ਹੜੱਪਾ ਦੀ ਖੁਦਾਈ ਜਾਂ ਮੌਰਿਆ ਕਾਲ ਦੇ ਸ਼ਿਲਾਲੇਖ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਫਾਹੀਆਨ ਦਾ ਵਰਣਨ, ਜਾਣੀ ਕਿ ਬੀ ਆਨਸਰ ਆਪਣਾ ਰਾਈਟ ਆਨਸਰ ਬਣ ਜਾਊਗਾ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਕਿਹੜਾ ਵੇਦ ਸੰਗੀਤ ਨਾਲ ਸੰਬੰਧਿਤ ਹੈ? ਇਹ ਆਪਾਂ ਪਿੱਛੇ ਡਿਸਕਸ ਕੀਤਾ ਹੋਇਆ। ਕਿਹੜਾ ਵੇਦ ਆ ਜਿਹੜਾ ਸੰਗੀਤ ਨਾਲ ਸੰਬੰਧਿਤ ਹੈ? ਤਾਂ ਸੱਸੇ ਤੇ ਸਾਮਵੇਦ, ਸੱਸੇ ਤੇ ਸੰਗੀਤ। ਔਰ ਰਿਗਵੇਦ ਬਾਰੇ ਆਪਾਂ ਪੜ੍ਹਿਆ ਸੀਗਾ, ਤਾਂ ਇਹ ਇਹਦੇ ਵਿੱਚ ਜਿਹੜੇ ਦੇਵੀ ਦੇਵਤਿਆਂ ਦੀ ਪ੍ਰਸ਼ੰਸਾ ਦੇ ਭਜਨ ਗਾਏ ਗਏ, ਮੰਤਰ ਗਾਏ ਗਏ ਆ। ਹਾਂ, ਯਜੁਰਵੇਦ ਜੱਗਾਂ ਨਾਲ ਸੰਬੰਧਿਤ ਹੈ। ਅਥਰਵਵੇਦ ਜਾਦੂ ਟੂਣਿਆਂ ਤੇ ਦਵਾਈਆਂ ਨਾਲ ਸੰਬੰਧਿਤ ਹੈ। ਕਿਸ ਵਿਦੇਸ਼ੀ ਯਾਤਰੀ ਨੇ ਸੀ ਯੂ ਕੀ ਬੁੱਕ ਲਿਖੀ ਸੀ? ਤਾਂ ਕਿਹੜਾ ਉਹ ਵਿਦੇਸ਼ੀ ਯਾਤਰੀ ਸੀ ਜਿਹਨੇ ਸੀ ਯੂ ਕੀ ਬੁੱਕ ਲਿਖੀ ਸੀ? ਤਾਂ ਉਹ ਫਾਹੀਆਨ ਸੀ, ਮੈਗਸਥਨੀਜ਼ ਸੀ, ਇਬਨ ਬਤੂਤਾ ਸੀ। ਫਾਹੀਆਨ ਨੇ ਇਬਨ ਬਤੂਤਾ ਇਬਨ ਬਤੂਤਾ ਜਿਹੜਾ ਹੈ ਇਸ ਨੇ ਨਹੀਂ ਲਿਖੀ ਸੀ। ਇਬਨ ਬਤੂਤਾ ਨੇ ਰਹੀਲਾ ਲਿਖੀ ਸੀਗੀ। ਮੈਗਸਥਨੀਜ਼ ਇੰਡੀਕਾ ਇੰਡੀਕਾ ਬੁੱਕ ਲਿਖੀ ਸੀ ਇਹਨੇ। ਤਾਂ ਇਸ ਦਾ ਜਿਹੜਾ ਰਾਈਟ ਆਨਸਰ ਬਣ ਜਾਊਗਾ, ਬਣੂਗਾ ਹਿਊਨ ਸਾਂਗ। ਹਿਊਨ ਸਾਂਗ ਜਿਹੜਾ ਹਰਸ਼ਵਰਧਨ ਦੇ ਦਰਬਾਰ 'ਚ ਆਇਆ ਸੀ, ਇਸੇ ਨੇ ਸੀ ਯੂ ਕੀ ਜਿਹੜੀ ਬੁੱਕ ਹੈ ਇਹ ਲਿਖੀ ਸੀਗੀ। ਨੈਕਸਟ ਕੁਐਸਚਨ ਹੈ, ਪ੍ਰਾਚੀਨ ਭਾਰਤ ਵਿੱਚ ਧਾਤੂਆਂ ਦੇ ਗਿਆਨ ਦਾ ਸਬੂਤ ਸਾਨੂੰ ਕਿੱਥੋਂ ਮਿਲਦਾ ਹੈ? ਧਾਤਾਂ ਬਾਰੇ ਸਾਨੂੰ ਜਾਣਕਾਰੀ ਕਿੱਥੋਂ ਮਿਲੀ ਆ? ਸਿਰਫ ਦੇਖੋ, ਮੈਂ ਸਿਰਫ ਤੁਹਾਨੂੰ ਦੱਸਿਆ ਸੀ, ਜਿੱਥੇ ਸਿਰਫ ਲੱਗਾ ਉਹਨੂੰ ਪਹਿਲਾਂ ਹੀ ਕੱਢ ਦੇਣਾ। ਸਿਰਫ ਵਿਦੇਸ਼ੀ ਯਾਤਰੀਆਂ ਦਾ ਵਰਣਨ ਨਹੀਂ, ਸਿਰਫ ਧਾਰਮਿਕ, ਇਹਨੂੰ ਵੀ ਕੱਟ ਕਰ ਦੇਣਾ। ਇੱਕੋ ਹੀ ਆਨਸਰ ਬਚਿਆ, ਖੁਦਾਈਆਂ ਵਿੱਚ ਮਿਲੇ ਧਾਤਾਂ ਤੇ ਔਜ਼ਾਰਾਂ ਤੋਂ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਕਲਹਣ ਕਿਸ ਖੇਤਰ ਦੇ ਇਤਿਹਾਸ ਦਾ ਜਾਣਕਾਰ ਸੀਗਾ? ਕਲਹਣ ਨੇ ਜਿਹੜੀ ਰਾਜ ਤਰੰਗਣੀ ਬੁੱਕ ਲਿਖੀ ਸੀਗੀ, ਉਹ ਕਾਹਦਾ ਇਤਿਹਾਸ ਦੱਸਦੀ ਸੀ ਆਪਾਂ ਨੂੰ? ਜੰਮੂ ਐਂਡ ਕਸ਼ਮੀਰ ਦਾ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਨੈਕਸਟ ਕੁਐਸਚਨ ਹੈ, ਸ਼ਿਲਾਲੇਖਾਂ ਦੇ ਵਿੱਚ ਅਕਸਰ ਕਿਹੜੀ ਜਾਣਕਾਰੀ ਹੁੰਦੀ ਸੀ? ਸਿਰਫ ਕਵਿਤਾਵਾਂ, ਸਿਰਫ ਆਮ ਲੋਕ, ਸਿਰਫ ਮੌਸਮ। ਜਿੱਥੇ ਸਿਰਫ ਲੱਗਿਆ ਉਹਨੂੰ ਤਾਂ ਪਹਿਲਾਂ ਹੀ ਕੱਢ ਦੇਣਾ ਆਪਾਂ। ਤਾਂ ਰਾਜਿਆਂ ਦੀਆਂ ਜਿੱਤਾਂ, ਦਾਨਾਂ ਤੇ ਫਰਮਾਨਾਂ। ਤਾਂ ਆਪਣਾ ਰਾਈਟ ਆਨਸਰ। ਬਹੁਤ ਰੇਅਰ ਕੇਸ ਹੁੰਦਾ ਜਿੱਥੇ ਸਿਰਫ ਵਾਲਾ ਆਨਸਰ ਹੁੰਦਾ, ਬਹੁਤ ਹੀ ਜ਼ਿਆਦਾ। ਪ੍ਰਾਚੀਨ ਭਾਰਤੀ ਇਤਿਹਾਸ ਲਈ ਸਭ ਤੋਂ ਭਰੋਸੇਮੰਦ ਸਰੋਤ ਕਿਹੜੇ ਆ? ਕਾਲਪਨਿਕ ਕਹਾਣੀਆਂ? ਨਹੀਂ, ਕਾਲਪਨਿਕ ਕਹਾਣੀਆਂ ਨਹੀਂ ਪ੍ਰਮਾਣ ਸਰੋਤ ਹੋ ਸਕਦੇ। ਅਸਪਸ਼ਟ ਕਥਾਵਾਂ, ਇਹ ਵੀ ਇੱਕ ਪਾਸੜ ਵਰਤਾਂਤ, ਮਤਲਬ ਜਿਹਦੇ 'ਚ ਇੱਕ ਹੀ ਪਾਸੇ ਦਾ ਵਰਤਾਂਤ ਕੀਤਾ ਗਿਆ, ਤੇ ਇਹ ਕੀ ਹੋ ਸਕਦੇ ਆ? ਪੁਰਾਤੱਤਵ ਸਬੂਤ, ਜਿਨ੍ਹਾਂ ਨੂੰ ਸਬੂਤ ਦੇ ਤੌਰ ਤੇ ਪਰਖਿਆ ਜਾ ਸਕਦਾ ਜਾਂ ਆਪਾਂ ਕਹਿ ਦਈਏ ਵਰਤਿਆ ਜਾ ਸਕਦਾ। ਆਪਣਾ ਰਾਈਟ ਆਨਸਰ ਬੀ ਬਣ ਜਾਊਗਾ। ਨੈਕਸਟ ਕੁਐਸਚਨ ਹੈ, ਹੜੱਪਾ ਸੱਭਿਅਤਾ ਦੀ ਲਿਪੀ ਨੂੰ ਅੱਜ ਤੱਕ ਕਿਉਂ ਨਹੀਂ ਪੜ੍ਹਿਆ ਜਾ ਸਕਿਆ? ਤੁਹਾਡੇ ਸਾਰਿਆਂ ਵਾਸਤੇ ਇੱਕ ਨਵਾਂ ਕੁਐਸਚਨ ਹੈ, ਸ਼ਾਇਦ ਤੁਸੀਂ ਇਹ ਪਹਿਲਾ ਕੁਐਸਚਨ ਕਿਤੇ ਨਾ ਪੜ੍ਹਿਆ ਹੋਵੇ। ਹੜੱਪਾ ਸੱਭਿਅਤਾ ਦੀ ਲਿਪੀ ਨੂੰ ਆਪਾਂ ਪੜ੍ਹਿਆ ਸੀ ਵੀ ਅੱਜ ਤੱਕ ਪੜ੍ਹੀ ਨਹੀਂ ਗਈ, ਤਾਂ ਇਹ ਚਿੱਤਰਾਤਮਕ ਲਿਪੀ ਸੀਗੀ। ਕਿਉਂਕਿ ਇਹ ਗੁੰਝਲਦਾਰ ਸੀ ਤਾਂ ਨਹੀਂ ਪੜ੍ਹਿਆ ਜਾ ਸਕਿਆ? ਨਹੀਂ, ਇਹ ਕੋਈ ਇਹਦਾ ਕਾਰਨ ਨਹੀਂ ਸੀਗਾ। ਕਿਉਂਕਿ ਬਹੁਤ ਘੱਟ ਮਾਤਰਾ 'ਚ ਮਿਲੀ? ਘੱਟ ਮਾਤਰਾ 'ਚ ਤਾਂ ਨਹੀਂ ਮਿਲੀ, ਬਹੁਤ ਮਾਤਰਾ 'ਚ ਮਿਲੀ ਆਪਾਂ ਨੂੰ। ਹੁਣ ਉਪਰੋਕਤ ਸਾਰਿਆਂ ਵਾਲਾ ਵੀ ਆਨਸਰ ਕੱਟਿਆ ਗਿਆ। ਕਿਉਂਕਿ ਇਸ ਦਾ ਕੋਈ ਦੋ ਭਾਸ਼ੀ ਸ਼ਿਲਾਲੇਖ ਨਹੀਂ ਮਿਲਿਆ ਗਾ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਨੈਕਸਟ ਕੁਐਸਚਨ, ਕੁਸ਼ਾਣ ਕਾਲ ਦੀ ਜਾਣਕਾਰੀ ਲਈ ਕਿਹੜੇ ਸਰੋਤ ਹੈ? ਕੁਸ਼ਾਣਾਂ ਤੋਂ ਸਾਨੂੰ ਕਾਹਦੇ ਬਾਰੇ ਪਤਾ ਲੱਗਿਆ? ਵੈਦਿਕ ਸਾਹਿਤ ਤੋਂ, ਕੁਸ਼ਾਣ ਸ਼ਾਸਕਾਂ ਦੇ ਸਿੱਕਿਆਂ ਤੇ ਮੂਰਤੀਆਂ ਤੋਂ, ਗੁਪਤ ਕਾਲੀਨ ਸ਼ਿਲਾਲੇਖਾਂ ਤੋਂ। ਦੇਖੋ, ਕੁਸ਼ਾਣਾਂ ਬਾਰੇ ਪੁੱਛ ਰਿਹਾ ਤਾਂ ਵੈਦਿਕ ਸਾਹਿਤ ਇਹ ਵੈਸੇ ਹੀ ਨਹੀਂ ਆਉਣਾ, ਗੁਪਤ ਕਾਲ ਵੈਸੇ ਹੀ ਕੱਟਿਆ ਜਾਊਗਾ, ਤਾਂ ਆਪਣੇ ਕੋਲੇ ਕੀ ਬਣ ਜਾਣਗੇ? ਕੁਸ਼ਾਣ ਸ਼ਾਸਕ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? B answer. Next question, ਪ੍ਰਾਚੀਨ ਭਾਰਤੀ ਵਪਾਰ ਬਾਰੇ ਜਾਣਕਾਰੀ ਸਾਨੂੰ ਕਿੱਥੋਂ ਮਿਲੀ ਹੈ? ਤਾਂ ਜਿਹੜਾ ਪ੍ਰਾਚੀਨ ਭਾਰਤੀ ਵਪਾਰ ਸੀਗਾ, ਇਹ ਧਾਰਮਿਕ ਗ੍ਰੰਥਾਂ ਤੋਂ ਨਹੀਂ, ਸਿਰਫ ਮਹਾਕਾਵ, ਸਿਰਫ ਸ਼ਿਲਾਲੇਖ ਨਹੀਂ, ਸਿਰਫ ਵਾਲਾ ਤਾਂ ਆਪਾਂ ਵੈਸੇ ਹੀ ਕੱਟ ਦੇਣਾ। ਇਹ ਤਾਂ ਮੈਂ ਤੁਹਾਨੂੰ ਇੱਕ ਟ੍ਰਿਕ ਹੀ ਦੱਸਤੀ ਇੱਕ ਹਿਸਾਬ ਦੀ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਵੇਦਾਂ ਦੀ ਕੁੱਲ ਗਿਣਤੀ ਕਿੰਨੀ ਹੈ? ਦੋ, ਤਿੰਨ, ਚਾਰ, ਪੰਜ। ਤਾਂ ਵੇਦ ਕਿੰਨੇ ਸੀਗੇ? ਚਾਰ। ਰਿਗਵੇਦ, ਸਾਮਵੇਦ, ਯਜੁਰਵੇਦ, ਅਥਰਵਵੇਦ। ਇਸ ਤਰੀਕੇ ਕਿੰਨੀ ਗਿਣਤੀ ਸੀ ਟੋਟਲ ਇਹਨਾਂ ਦੀ? ਚਾਰ। ਤਾਂ ਨੈਕਸਟ ਕੁਐਸਚਨ ਆਪਣਾ ਹੈ, ਅਰਥ ਸ਼ਾਸਤਰ ਵਿੱਚ ਮੁੱਖ ਤੌਰ ਤੇ ਕਿਸ ਬਾਰੇ ਜਾਣਕਾਰੀ ਮਿਲੀ? ਮਤਲਬ ਇਹਦਾ ਵਿਸ਼ਾ ਕੀ ਸੀ ਅਰਥ ਸ਼ਾਸਤਰ? ਜਿਹੜੀ ਬੁੱਕ ਦਾ ਨਾਮ ਜ਼ਰੂਰ ਅਰਥ ਸ਼ਾਸਤਰ ਸੀ, ਜਿਹੜੀ ਕੌਟਿਲਿਆ ਜਾਂ ਚਾਣਕਿਆ ਨੇ ਲਿਖੀ ਸੀਗੀ, ਵਿਸ਼ਨੂੰ ਗੁਪਤ ਨੇ ਲਿਖੀ ਸੀ। ਤਾਂ ਇਸ ਦਾ ਜਿਹੜਾ ਵਿਸ਼ਾ ਕੀ ਸੀਗਾ? ਧਰਮ, ਰਾਜਨੀਤੀ, ਕਲਾ, ਵਿਗਿਆਨ। ਤਾਂ ਇਹ ਕਾਹਦੇ ਬਾਰੇ ਸੀ? ਪੋਲੀਟੀਕਲ ਸਾਇੰਸ ਦੀ ਬੁੱਕ ਸੀਗੀ, ਤਾਂ ਕਾਹਦੇ ਬਾਰੇ ਦੱਸੂਗੀ ਆਪਾਂ ਨੂੰ? ਰਾਜਨੀਤੀ ਬਾਰੇ ਦੱਸੂਗੀ। ਸੰਸਕ੍ਰਿਤ ਭਾਸ਼ਾ 'ਚ ਲਿਖੀ ਗਈ ਸੀ। ਮਹਾਵੀਰ ਅਤੇ ਬੁੱਧ ਦੇ ਜੀਵਨ ਬਾਰੇ ਮੁੱਖ ਜਾਣਕਾਰੀ ਕਿੱਥੋਂ ਮਿਲੀ ਹੈ? ਵੇਦਾਂ ਤੋਂ, ਜੈਨ ਅਤੇ ਬੋਧੀ ਗ੍ਰੰਥਾਂ ਤੋਂ, ਪੁਰਾਣਾਂ ਤੋਂ ਜਾਂ ਅਰਥ ਸ਼ਾਸਤਰ ਤੋਂ? ਤਾਂ ਜਿਹੜਾ ਮਹਾਵੀਰ ਤੇ ਬੁੱਧ ਦੇ ਜੀਵਨ ਬਾਰੇ ਸਾਨੂੰ ਜਾਣਕਾਰੀ ਮਿਲੀ ਆ, ਉਹ ਜੈਨ ਅਤੇ ਬੋਧੀ ਗ੍ਰੰਥਾਂ ਤੋਂ ਮਿਲੀ ਆ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਚੱਲਦੇ ਹਾਂ ਆਪਾਂ ਆਪਣੇ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਹੈ, ਪੰਚਤੰਤਰ ਦਾ ਲੇਖਕ ਕੌਣ ਆ? ਪੰਚਤੰਤਰ ਇੱਕ ਬੁੱਕ ਸੀਗੀ ਬਈ, ਆਪਾਂ ਇਹ ਦੱਸਣਾ ਵੀ ਇਹ ਕਿਹੜੇ ਬੰਦੇ ਨੇ ਲਿਖੀ ਸੀ। ਵਿਸ਼ਨੂੰ ਸ਼ਰਮਾ ਨੇ, ਕਾਲੀਦਾਸ ਨੇ, ਬਾਣ ਭੱਟ ਨੇ, ਤੁਲਸੀ। ਦੇਖੋ, ਕਾਲੀਦਾਸ ਤੇ ਬਾਣ ਭੱਟ ਬਾਰੇ ਤਾਂ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ। ਤਾਂ ਇਸ ਦਾ ਜਿਹੜਾ ਰਾਈਟਰ ਕੌਣ ਸੀਗਾ? ਵਿਸ਼ਨੂੰ ਸ਼ਰਮਾ ਸੀਗਾ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? A. Next question, last question ਆਪਣਾ ਅੱਜ ਦਾ, ਪ੍ਰਾਚੀਨ ਭਾਰਤੀ ਸਮਾਜ ਵਿੱਚ ਔਰਤਾਂ ਦੀ ਸਥਿਤੀ ਬਾਰੇ ਜਾਣਕਾਰੀ ਕਿੱਥੋਂ ਮਿਲੀ ਆ? ਸਿਰਫ ਯੁੱਧ ਤੋਂ, ਜਿੱਥੇ ਸਿਰਫ ਲੱਗਿਆ ਉਹਨੂੰ ਕੀ ਕਰ ਦੇਣਾ? ਕੱਟ। ਸਿਰਫ ਰਾਜਿਆਂ ਦੀਆਂ ਵੰਸ਼ਾਵਲੀਆਂ ਤੋਂ? ਨਹੀਂ। ਸਿਰਫ ਬਾਹਰੀ ਆਕਰਮਣਾਂ ਦੇ ਰਿਕਾਰਡ ਤੋਂ? ਨਹੀਂ। ਤਾਂ ਸਾਹਿਤਿਕ ਗ੍ਰੰਥ ਜਿਵੇਂ ਕਿ ਮਨੂ ਸਮ੍ਰਿਤੀ ਹੋ ਗਈ ਅਤੇ ਜਿਹੜੇ ਪੁਰਾਤੱਤਵ ਖੁਦਾਈਆਂ ਇਹਨਾਂ ਤੋਂ ਸਾਨੂੰ ਇਹਦੇ ਬਾਰੇ ਜਾਣਕਾਰੀ ਮਿਲੀ ਆ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਔਰ ਅੱਜ ਦੇ ਇਹ ਜਿਹੜਾ ਆਪਣਾ ਲਾਸਟ ਕੁਐਸਚਨ ਸੀਗਾ, ਲਗਭਗ ਛੇ ਸੱਤ ਕੁਐਸਚਨ ਆਪਾਂ ਇਹਦੇ ਨਾਲ ਬੁੱਕਸ ਨਾਲ ਰਿਲੇਟਡ ਹੀ ਕਰ ਚੁੱਕੇ ਆ। ਤਾਂ ਪੀਐਸ ਟੈਟ ਜਾਂ ਮਾਸਟਰ ਕੇਡਰ, ਲੈਕਚਰਰ ਕੇਡਰ ਦੇ ਵਿੱਚ ਬੁੱਕਸ ਜਿਹੜੀਆਂ ਬਹੁਤ ਇੰਪੋਰਟੈਂਟ ਹੁੰਦੀਆਂ, ਤਾਂ ਬੁੱਕਸ ਬਾਰੇ ਆਪਾਂ ਨੂੰ ਸਾਰੀ ਜਿਹੜੀ ਵੱਧ ਤੋਂ ਵੱਧ ਜਾਣਕਾਰੀ ਹੋਣੀ ਚਾਹੀਦੀ ਹੈ, ਰਾਈਟਰ ਬਾਰੇ, ਉਹਨਾਂ ਦੇ ਜਿਹੜਾ ਅੱਗੇ ਉਹਦਾ ਵਿਸ਼ਾ ਕੀ ਹੈ ਜਾਂ ਉਹ ਕਿਹੜੀ ਭਾਸ਼ਾ ਦੇ ਵਿੱਚ ਸੀਗੀ। ਤਾਂ ਇਸ ਤਰੀਕੇ ਆਪਾਂ ਨੂੰ ਬਹੁਤ ਸਾਰੇ ਕੁਐਸਚਨ ਪੁੱਛੇ ਜਾਂਦੇ ਆ। ਤਾਂ ਅੱਜ ਦੀ ਆਪਣੀ ਇਹ ਕਲਾਸ ਤੁਹਾਨੂੰ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਕਲਾਸ ਵਧੀਆ ਲੱਗੀ ਤਾਂ ਅੱਗੇ ਆਪਣੇ ਦੋਸਤਾਂ ਮਿੱਤਰਾਂ ਤੱਕ ਇਹਨੂੰ ਸ਼ੇਅਰ ਜ਼ਰੂਰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਪਹਿਲੀ ਵਾਰ ਆਏ ਸੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much.